ਰਸਮ, ਨੀਚੇ ਆ ਜਾ ਪੁੱਤ। ਦੇਖਿਆ ਇੱਧਰ ਨੂੰ। ਚੱਲ ਆ ਜਾ ਹੁਣ। ਬਿਲਕੁਲ ਪਹਾੜਾਂ ਦੇ ਗੱਭੇ ਵਸਿਆ ਹੋਇਆ ਛੋਟਾ ਜਿਹਾ ਸ਼ਹਿਰ ਆ ਇਹ। Switzerland ਦੇ ਕਿਸੇ ਸ਼ਹਿਰ ਦਾ ਭੁਲੇਖਾ ਪਾਉਂਦਾ ਇਹ ਸ਼ਹਿਰ। ਮੌਸਮ ਯਾਰ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਸ ਤੋਂ ਪਹਿਲਾਂ ਕਿ ਗੋਲੇ ਵਗੈਰਾ ਜਾਂ ਗੜੇ ਵਗੈਰਾ ਆਉਣ, ਆਪਾਂ ਘਰ ਨੂੰ ਵਾਪਸ ਚੱਲੀਏ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਤੋਂ Deep vlog Italy ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਘੁੰਮਣ ਆਏ ਹੋਏ ਹਾਂ ਵੱਲ ਸਰਿਆਨਾ ਦੇ ਪਹਾੜਾਂ ਦੇ ਉੱਤੇ। ਇੱਥੇ ਰਸਤੇ ਦੇ ਵਿੱਚ ਰੁਕੇ ਤੇ ਥੋੜਾ ਟਾਈਮ ਤੇ ਇੱਥੇ ਵਿਊ ਬਹੁਤ ਪਿਆਰੇ ਆਉਂਦੇ ਨੇ। ਮੈਂ ਦੇਖਿਆ ਚੱਲ ਤੁਹਾਨੂੰ ਵੀ ਦਿਖਾ ਦਈਏ ਇੱਕ ਵਾਰ। ਜਿਹੜੀ ਆਪਾਂ ਲੋਕੇਸ਼ਨ ਤੇ ਜਾਣਾ ਹਜੇ ਉਹ ਥੋੜੀ ਜਿਹੀ ਦੂਰ ਆ ਇਹ, 10-12 ਕਿਲੋਮੀਟਰ। ਇੱਥੇ ਥੋੜਾ ਟਾਈਮ ਰੁਕਦੇ ਆ ਤੇ ਮਾੜਾ ਜਿਹਾ ਵਿਊ ਦਾ ਨਜ਼ਾਰਾ ਲੈਂਦੇ ਆ ਇੱਥੇ। ਪਹਾੜ ਬਹੁਤ ਸੋਹਣੇ ਇੱਥੇ ਯਾਰ। ਇੱਥੋਂ ਦਾ ਆਲਾ ਦੁਆਲਾ ਕੁਝ ਇਸ ਤਰ੍ਹਾਂ ਦਾ। ਲੌਕ ਲਾਉਣਾ ਪੁੱਤ, ਇੱਕ ਮਿੰਟ ਰੁਕ ਜਾ। ਤੇ ਮੌਸਮ ਵੀ ਖਰਾਬ, ਹਾਂ ਅਮਨ, ਮੌਸਮ ਖਰਾਬ ਹੋ ਗਿਆ। ਤੇ ਇੱਕ ਮੈਂ ਗੱਡੀ ਦਾ ਲੌਕ ਲਾਉਣਾ ਭੁੱਲ ਗਿਆ। ਚੱਲ ਗੱਡੀ ਦਾ ਲੌਕ ਲਾ ਦਈਏ ਮਾੜਾ ਜਿਹਾ। ਤੇ ਇੱਥੇ ਇੱਕ ਲਾਗ ਨਹਿਰ ਲੰਘਦੀ ਆ, ਪਹਿਲਾਂ ਉਹ ਦੇਖਣੀ ਆ ਆਪਾਂ ਨੇ। ਦੋ ਤਿੰਨ ਸਟਾਪ ਆ ਜਾਣੀ ਕਿ ਆਪਣੇ ਰਸਤੇ ਦੇ ਵਿੱਚ, ਉਹ ਆਪਾਂ ਨੇ ਕੰਪਲੀਟ ਕਰਨੇ ਪਹਿਲਾਂ, ਫਿਰ ਉਹ ਤੋਂ ਬਾਅਦ ਤੁਹਾਨੂੰ ਟੌਪ ਪੁਆਇੰਟ ਤੇ ਲੈ ਕੇ ਜਾਵਾਂਗੇ।
ਉਹ ਨਹੀਂ, ਬਲੈਕ ਕਾਹਤੇ ਪਹਾੜ?
ਹੈਂ?
ਪਹਾੜ ਕਾਹਤੇ ਬਲੈਕ ਆ?
ਉਹ ਪਹਾੜ ਬਲੈਕ ਨਹੀਂ ਹੈਗੇ ਪੁੱਤ, ਉਹ ਬੱਦਲ ਹੋਏ ਹੋਏ ਨੇ ਉੱਥੇ। ਆ ਜਾ ਹੁਣ ਆਪਾਂ ਇੱਧਰ ਦੇਖਦੇ ਜਾ ਕੇ। ਹਾਂ, ਤੇ ਗ੍ਰੀਨਰੀ ਬਹੁਤ ਜ਼ਿਆਦਾ ਇੱਥੇ ਯਾਰ, ਬਹੁਤ ਦਿਲ ਲੱਗਦਾ ਬਾਈ। ਵੱਲ ਸਰਿਆਨਾ ਦੇ ਪਹਾੜ ਨੇ ਸਾਰੇ ਇਹ। ardesio ਜਾਣਾ ਅਸੀਂ ਹਜੇ, ardesio ਸ਼ਹਿਰ ਆ, ਉਹ ਦੇਖਣਾ ਪਹਾੜਾਂ ਵਾਲਾ। ਪਾਣੀ ਦਾ ਸ਼ੋਰ ਦੇਖੋ ਯਾਰ ਕਿੰਨਾ ਜ਼ਿਆਦਾ ਆ। ਪਹਾੜਾਂ ਦੇ ਵਿੱਚ ਨਹਿਰ ਚੱਲਦੀ ਆ, ਸਪੈਸ਼ਲੀ ਆਹ ਦੇਖਣ ਆਏ ਆਪਾਂ। ਆ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ ਬਹੁਤ ਸਾਫ਼, ਸਾਰਾ ਬਰਫ਼ ਵਾਲਾ ਪਾਣੀ ਆ ਆਹ। ਤੇ ਆਪਾਂ ਦੇਖਦੇ ਹੈਂ। ਹਾਂ, ਉਹ ਕਲਰ ਕਿੰਨਾ ਸੋਹਣਾ ਕਰਿਆ ਹੋਇਆ, ਉਹ ਬਣਾਇਆ ਹੋਇਆ। ਮੱਛੀ ਬਣਾਈ ਹੋਈ ਹੈ, ਪਤਾ ਨਹੀਂ ਕਿਆ ਬਣਾਇਆ ਹੋਇਆ, ਕੋਈ ਬਣਾਇਆ ਬਹੁਤ ਯਾਨੀ ਕਿ ਸ਼ਕਲ ਮੱਛੀ ਬਣਾਈ ਹੋਈ ਹੈ, ਕਿੰਨਾ ਸੋਹਣਾ ਕਲਰ ਕਰਿਆ ਹੋਇਆ। ਚਲ ਆ ਥੱਲੇ ਚੱਲੀਏ ਰਸਮ, ਥੱਲੇ ਜਾ ਕੇ ਦੇਖਦੇ ਆਂ ਜੋ। ਮੈਂ ਜਦੋਂ ਵੀ ਯਾਰ ਕਿਤੇ ਘੁੰਮਣ ਜਾਂਦਾ ਨਾ, ਮੌਸਮ ਪੱਕਾ ਖਰਾਬ ਹੁੰਦਾ ਹੀ ਹੁੰਦਾ। ਅੱਜ ਫੇਰ ਮੌਸਮ ਖਰਾਬ ਹੋ ਗਿਆ। ਵੈਸੇ ਦਿਲ ਲੱਗਦਾ ਯਾਰ ਆ ਕੇ, ਇੰਨੀ ਸੋਹਣੀ ਕੁਦਰਤ ਦੇਖ ਕੇ ਨਾ ਯਾਰ, ਇੰਨੀ ਸੋਹਣੀ ਗ੍ਰੀਨਰੀ ਦੇਖ ਕੇ ਇੰਨਾ ਦਿਲ ਲੱਗਦਾ, ਪੁੱਛੋ ਨਾ ਤੁਸੀਂ। ਜਗ੍ਹਾ ਤੇ ਹੁਣ ਆਪਾਂ ਰੁਕੇ ਹੋਏ ਆ, ਇਹਨੂੰ ਕਾਸਟਨ ਬੀਚ ਕਹਿ ਦਿੰਦੇ ਉਦਾਂ। ਜਦੋਂ ਤੁਸੀਂ ਕਦੇ ਵੱਲ ਸਰਿਆਨਾ ਦੇ ਪਹਾੜਾਂ ਤੇ ਆਏ ਨਾ, ਤਾਂ ਇੱਥੇ ਤੁਸੀਂ ਸਟਾਪ ਕਰ ਸਕਦੇ ਹੋ ਆਪਣਾ ਰਾਹ ਦੇ ਵਿੱਚ। ਤੇ ਇੱਥੇ ਯਾਰ ਵਿਊ ਬੜੇ ਪਿਆਰੇ ਨੇ।
ਪਹਾੜਾਂ ਦੇ ਵਿੱਚ ਆ ਛੋਟਾ ਜਿਹਾ ਟਰੈਕ ਬਣਾਇਆ ਹੋਇਆ ਇਹਨਾਂ ਨੇ ਆਹ, ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ ਬਿਲਕੁਲ। ਤੇ ਬਾਕੀ ਆਪਾਂ ਦੇਖਦੇ ਅੱਗੇ ਜਾ ਕੇ ਇੱਥੇ ਕੀ ਕੁਝ ਆ ਹੋਰ। ਉਹ ਅੱਗੇ ਆਪਣੀ ਫੈਮਿਲੀ ਜਾ ਰਹੀ ਹੈ। ਤੇ ਤੂੰ ਪਹਾੜਾਂ ਦੇ ਗ੍ਰੀਨਰੀ ਦੇਖੋ ਯਾਰ ਕਿੰਨੀ ਜ਼ਿਆਦਾ, ਕਿਉਂਕਿ ਇਸ ਸਾਲ Italy 'ਚ ਮੀਂਹ ਬਹੁਤ ਜ਼ਿਆਦਾ ਪਏ ਨੇ, ਇਸ ਕਰਕੇ ਗ੍ਰੀਨਰੀ ਗ੍ਰੀਨਰੀ ਚਾਰੇ ਪਾਸੇ। ਜੋਬਨ, ਸਾਈਡ ਹੋ ਜਾ, ਸਾਈਕਲ ਉਹਨੇ ਪੁੱਤ।
ਸਾਈਕਲ ਸਾਈਕਲ ਲਾ।
ਹਾਂ ਹਾਂ ਹਾਂ।
Cycle cycle.
ਇੱਕ ਤੁਹਾਨੂੰ ਹੋਰ ਦੱਸ ਦਵਾਂ ਯਾਰ, ਜੇ ਕੋਈ ਕਿਸੇ ਨੂੰ ਸਾਈਕਲਿੰਗ ਦਾ ਸ਼ੌਂਕ ਹੈ ਨਾ, ਤਾਂ ਇਹ ਟਰੈਕ ਬਹੁਤ ਜ਼ਿਆਦਾ ਲੰਬਾ ਹੈ, ਪਹਾੜਾਂ ਦੇ ਨਾਲ ਨਾਲ ਜਾਂਦਾ, ਗੱਭੇ ਆਲੇ ਦੁਆਲੇ ਪਹਾੜ ਆ, ਗੱਭੇ ਟਰੈਕ ਜਾਂਦਾ ਛੋਟਾ ਜਿਹਾ, ਕੋਈ ਗੱਡੀ ਨਹੀਂ ਆਉਂਦੀ, ਕੁਛ ਨਹੀਂ, ਸਿਰਫ ਪੈਦਲ ਜਾਂ ਸਾਈਕਲਿੰਗ ਵਾਲੇ ਜਾ ਸਕਦੇ ਆ। ਪਰ ਜੇ ਕਿਸੇ ਨੂੰ ਸਾਈਕਲਿੰਗ ਦਾ ਸ਼ੌਂਕ ਹੈ ਤਾਂ ਇੱਥੇ ਆ ਕੇ ਸਾਈਕਲਿੰਗ ਵੀ ਕਰ ਸਕਦੇ ਹੋ ਤੁਸੀਂ। ਆਹ ਇੱਥੇ ਪੌੜੀ ਲੱਗੀ ਹੋਈ ਆ ਉੱਦਾਂ, ਜੇ ਕਿਸੇ ਨੇ ਥੱਲੇ ਜਾਣਾ ਇਹਦੇ ਨੀਚੇ। ਆਹ ਇਦਾਂ ਦੀਆਂ ਪੌੜੀਆਂ ਲੱਗੀਆਂ ਹੋਈਆਂ ਨੇ। ਦੇਖ ਕੇ ਰਸਮ ਧਿਆਨ ਨਾਲ ਆਇਓ ਪੁੱਤ। ਆ ਜਾਓ, ਆ ਜਾਓ, ਉਤਰਿਓ। ਯਾਰ ਬਹੁਤ ਹੀ ਯੂਨੀਕ ਐਕਸਪੀਰੀਅੰਸ ਆ ਤਾਂ, ਵੱਖਰੇ ਤਰ੍ਹਾਂ ਦਾ ਐਡਵੈਂਚਰ ਆ ਤਾਂ ਇੱਕ ਤਰ੍ਹਾਂ ਦਾ। ਇਹੋ ਜਿਹੇ ਆਪਣੇ ਇੰਡੀਆ ਉਧਰ ਸ਼ਿਮਲੇ ਵੱਲ ਮਿਲਦੇ ਨੇ ਜਾਂ ਜੰਮੂ ਕਸ਼ਮੀਰ ਹੋਇਆ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾਤਰ ਆਪਣੇ ਇੰਡੀਆ ਉਧਰ ਮਿਲਦੀਆਂ ਨੇ। ਵਾਓ ਯਾਰ, ਕਿੰਨਾ ਸੋਹਣਾ ਮਿਊਜ਼ਿਕ ਜਿਹਾ ਲੱਗਦਾ ਪਾਣੀ ਦਾ, ਹਨਾ? ਤੇ ਆ ਪਹਾੜ ਆ ਮੂਹਰੇ, ਪਹਾੜ ਵੀ ਯਾਰ ਬਹੁਤ ਜ਼ਿਆਦਾ ਸੋਹਣੇ ਨੇ, ਜਿੱਦਾਂ ਚਾਈਨਾ ਦੇ ਉਹ ਨਹੀਂ ਪਹਾੜ ਹੈਗੇ ਜਿਹੜੇ ਬਹੁਤ ਮਸ਼ਹੂਰ ਆ, ਜਿੱਥੇ ਅਵਤਾਰ ਫਿਲਮ ਸ਼ੂਟ ਹੋਈ ਸੀ, ਉਦਾਂ ਦੇ ਬਿਲਕੁਲ ਪਹਾੜ ਨੇ ਆਹ। ਮੌਸਮ ਦਾ ਪਤਾ ਨਹੀਂ ਕਿਆ ਵੈਰ ਆ। ਪੱਥਰ ਦੇਖੋ ਕਿੱਡੇ ਕਿੱਡੇ ਚੱਕਣ ਲੱਗਿਆ ਵਾ। ਮਾਰ ਹੁਣ ਜ਼ੋਰ ਨਾਲ। ਮਾਰ ਦੇ। Uno, due, tre, via! Bravo!
ਬਹਿ ਜਾ, ਬਹਿ ਜਾ। ਪਾਣੀ ਦੀ ਮਾਰ ਦੇਖੋ ਬਾਈ, ਇੱਥੇ ਤੱਕ ਆਈ ਪਈ ਆ, ਉਰੇ ਤੱਕ, ਉੱਪਰ ਤੱਕ, ਤਾਂਹ ਤੱਕ। ਦੇਖ ਲਓ ਕਿੰਨੀ ਹਾਈਟ ਤੱਕ ਪਾਣੀ ਆ ਜਾਂਦਾ ਉਰੇ, ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਆ। ਚੱਲ ਪੁੱਤ, ਚੱਲ ਚੱਲ। ਇਹਨਾਂ ਨੇ ਆਹ ਬਹੁਤ ਸੋਹਣਾ ਕਰਿਆ ਹੋਇਆ, ਜਿਹੜੀ ਲਾਗ ਆ ਹਨਾ, ਬਾੜ ਜਿਹੀ ਕਰੀ ਹੋਈ ਆ, ਬੱਚੇ ਸੇਫ ਰਹਿੰਦੇ ਏਦਾਂ। ਹੁਣ ਆਪਾਂ ਦੁਬਾਰਾ ਤੋਂ ਫੇਰ ਟਰੈਕ ਤੇ ਆ ਗਏ। ਹੁਣ ਥੋੜ੍ਹਾ ਜਿਹਾ ਹੋਰ ਅੱਗੇ ਤੱਕ ਦੇਖਦੇ ਜਾ ਕੇ। ਉਹ ਲਾਗੋ ਨਹੀਂ ਹੈਗੀ ਇਹ। ਹਾਂ, ਇਹਨੂੰ ਰਿਵਰ ਕਹਿ ਦਿੰਦੇ ਪੁੱਤ, ਪਤਾ ਨਹੀਂ ਕੀ ਕਹਿੰਦੇ ਆ। ਬਾਈ ਜਮਾਂ ਹੀ ਕਸ਼ਮੀਰੇ ਲੱਗਦਾ ਇੱਕ ਤਰ੍ਹਾਂ ਦਾ। ਤੇ ਲੋਕ ਇੰਨਾ ਕੁ ਜ਼ਿਆਦਾ ਆਉਂਦੇ ਨੇ ਇਹਨੂੰ ਦੇਖਣ, ਇੰਨਾ ਘੁੰਮਣ ਆਉਂਦੇ ਇਹਦੇ ਕਿਨਾਰੇ, ਬਹੁਤ ਜ਼ਿਆਦਾ। ਸਾਈਕਲਿੰਗ ਵਾਲੇ ਦਾ ਬਹੁਤ ਜ਼ਿਆਦਾ ਸ਼ੌਂਕ ਆ, ਉੱਦਾਂ ਵੀ ਲੋਕ ਇਟਾਲੀਅਨ ਲੋਕਾਂ ਨੂੰ ਸਾਈਕਲਿੰਗ ਦਾ ਬਹੁਤ ਸ਼ੌਂਕ ਆ, ਇਸ ਕਰਕੇ ਸਾਈਕਲਿੰਗ ਵਾਲੇ ਤਾਂ ਵਾਧੂ ਮਿਲ ਜਾਣਗੇ ਤੁਹਾਨੂੰ ਇੱਥੇ। ਰਸਮ, ਨੀਚੇ ਆ ਜਾ ਪੁੱਤ, ਦੇਖਿਆ ਤੈਨੂੰ, ਚੱਲ ਆ ਜਾ ਹੁਣ। ਇਹ ਲੋਕੇਸ਼ਨ ਜਦੋਂ ਤੁਸੀਂ ਕਸਕਾਤੇ ਦਲਾ ਸੇਰੀਓ ਦੇਖਣ ਜਾਓਗੇ ਨਾ, ਜਿਹੜਾ ਕਿ ਪਹਾੜਾਂ ਦੇ ਵਿੱਚੋਂ ਇੱਕ ਝਰਨਾ ਜਿਹਾ ਡਿੱਗਦਾ, ਜਦੋਂ ਤੁਸੀਂ ਉਹ ਦੇਖਣ ਜਾਓਗੇ ਕਦੇ, ਤਾਂ ਇਹ ਲੋਕੇਸ਼ਨ ਤੁਹਾਨੂੰ ਰਸਤੇ ਦੇ ਵਿੱਚ ਮਿਲ ਜਾਊਗੀ। ਤੇ ਇੱਥੇ ਜ਼ਰੂਰ ਸਟੇ ਕਰਕੇ ਜਾਇਓ, ਤੁਹਾਨੂੰ ਵਧੀਆ ਲੱਗੂਗਾ। ਇਹ ਜਿਹੜੀ ਲੇਕ ਜਾਂਦੀ, ਜਿਹੜੀ ਝੀਲ ਜਿਹੀ ਆ, ਤੁਹਾਨੂੰ ਵਧੀਆ ਲੱਗੂਗੀ ਯਾਰ। ਇਹ ਬਹੁਤ ਸੋਹਣੀ ਥਾਂ ਹੈ, ਆਲੇ ਦੁਆਲੇ ਪਹਾੜ ਜਿਹੇ ਆ ਤੇ ਘੈਂਟ ਆ ਚੀਜ਼ ਐਨ ਪੂਰੀ। ਜਿਹੜਾ ਕਸਕਾਤੇ ਦਲਾ ਸੇਰੀਓ ਹੈ ਨਾ, ਜਿਹੜਾ ਤੁਸੀਂ ਉਹ ਦੇਖ ਰਹੇ ਹੋ ਬਰਫ਼ ਪਈ ਹੋਈ ਥੋੜ੍ਹੀ ਥੋੜ੍ਹੀ ਪਹਾੜਾਂ ਦੇ ਵਿੱਚ, ਉਹਦੇ ਉੱਤੇ ਆ, ਉਹ ਤਾਂ ਹੈ ਉੱਪਰ ਜਾ ਕੇ ਉਹ। ਆਪਾਂ ਨੇ ਇਸ ਵਾਰ ਉੱਥੇ ਨਹੀਂ ਜਾਣਾ, ਨੈਕਸਟ ਟਾਈਮ ਜਾਵਾਂਗੇ। ਇਸ ਟਾਈਮ ਆਪਾਂ ਜਾਵਾਂਗੇ ardesio ਤੱਕ, ਜਾਣੀ ਇੱਕ ਮਿਡ ਤੱਕ ਜਾਵਾਂਗੇ। ਉਹ ਤੋਂ ਗਾਹਾਂ 40 ਕੁ ਮਿੰਟ ਦਾ ਰਸਤਾ ਹੋਰ ਹੈ ਜੇ ਤੁਸੀਂ ਉਹ ਤਾਂ ਸਿਖਰ 'ਤੇ ਜਾਣਾ, ਕਿਉਂਕਿ ਹੁਣ ਬੱਚੇ ਨਾਲ ਨੇ ਤੇ ਇੰਨੀ ਕੈਮੀ ਵੀ ਨਹੀਂ ਹੈ, ਸਮਾਨ ਸਮੂਨ ਵੀ ਨਹੀਂ ਹੈ। ਉੱਥੇ ਆਪਾਂ ਨੈਕਸਟ ਟਾਈਮ ਜਾਵਾਂਗੇ। ਫਿਲਹਾਲ ਆਪਾਂ ਜਾ ਰਹੇ ਹਾਂ ardesio ਤੱਕ, ਉਹ ਵੀ ਬਹੁਤ ਵਧੀਆ ਲੋਕੇਸ਼ਨ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਹੁਣ ਜਾ ਕੇ। ਇਹ ਤਾਂ ਯਾਰ ਐਦਾਂ ਲੱਗਦਾ ਕਿ ਜਿੱਦਾਂ ਆਪਾਂ Switzerland ਦੇ ਹੀ ਕਿਸੇ ਗ੍ਰੀਨ ਵਰਲਡ ਜਾਂ ਇੰਟਰਲਾਕਨ ਕਿਤੇ ਘੁੰਮ ਰਹੇ ਹੋਈਏ। ਇੰਨਾ ਕੁ ਜ਼ਿਆਦਾ ਸੋਹਣਾ ਨਾ ਸ਼ਹਿਰ ਯਾਰ, ਇੰਨੀ ਕੁ ਜ਼ਿਆਦਾ ਸੋਹਣੀ ਲੋਕੇਸ਼ਨ ਹੈ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਭੱਜਾ, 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 ਭੱਜਾ। ਉਹ ਆ ਗਿਆ, ਆ ਗਿਆ, ਆ ਗਿਆ। ਇੱਕ, ਦੋ। ਮੌਸਮ ਨੂੰ ਪਤਾ ਨਹੀਂ ਕਿਆ ਮੇਰੇ ਨਾਲ ਵੈਰ ਹੈ, ਬਹੁਤ ਜ਼ਿਆਦਾ ਖਰਾਬ ਹੋ ਗਿਆ ਇੱਕਦਮ ਮੌਸਮ ਯਾਰ। ਇਹ ਵੀ ਕਹਿਣਾ ਵੀ ਤੈਨੂੰ ਬਲੌਗਰ ਬਣਨੇ ਨਹੀਂ ਦੇਣਾ। ਬਾਕੀ ਦੇਖਦੇ ਹਾਂ, ਥੋੜ੍ਹਾ ਟਾਈਮ ਸਟੇ ਕਰਦੇ ਹਾਂ, ਜੇ ਮੌਸਮ ਠੀਕ ਹੋ ਗਿਆ ਫਿਰ ਅੱਗੇ ਦਾ ਸਫ਼ਰ ਜਾਰੀ ਰੱਖਾਂਗੇ, ਨਹੀਂ ਫਿਰ ਮੁਸ਼ਕਿਲ ਹੈ ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਯਾਰ।
ਵੀਡੀਓ ਸ਼ੂਟ ਹੋ ਰਿਹਾ ਬੱਚਿਆਂ ਦਾ ਇੱਧਰ। ਇੱਧਰ ਨੂੰ ਕਰ ਪਰਾਂ ਨੂੰ, ਹਾਂ। ਯਾਦਗਾਰ ਬਣ ਜਾਂਦੀ ਯਾਰ ਇੱਕ। ਚਲ ਆ ਜਾਓ। ਅਸੀਂ ਇੱਧਰ ਨੂੰ ਆ ਰਹੇ ਤੇ ਉਹ ਦੇਖੋ ਸਾਹਮਣੇ ਪਾਣੀ ਡਿੱਗਦਾ ਨਾ, ਇੱਥੇ ਬਿਜਲੀ ਤਿਆਰ ਹੁੰਦੀ ਮੈਨੂੰ ਲੱਗਦਾ। ਬਿਜਲੀ ਤਿਆਰ ਹੁੰਦੀ ਹੈ ਇੱਥੇ ਵੀ, ਔਰ ਜਨਰੇਟਰ ਲੱਗੇ ਹੋਏ ਨੇ ਇੱਧਰ। ਚਲ ਆ ਜਾਓ ਪੁੱਤ ਓਏ। ਹਾਂ, ਉਰੇ ਬਿਜਲੀ ਤਿਆਰ ਹੁੰਦੀ ਪੁੱਤ। ਜਿਹੜੀ ਇਹ ਨਹਿਰ ਜਿਹੜੀ ਲੰਘ ਰਿਹਾ ਪਾਣੀ, ਇਹ ਪੋਂਤੇ ਨੋਸਾ ਜਿਹੜੀ ਕਿ ਪਿੰਡ ਦਾ ਜਾਂ ਸ਼ਹਿਰ ਦਾ ਨਾਮ ਆ। ਤੁਸੀਂ ਪੋਂਤੇ ਨੋਸਾ ਭਰ ਕੇ ਵੀ ਇੱਥੇ ਆ ਸਕਦੇ ਆ ਆਸਾਨੀ ਨਾਲ। ਆਹ ਸਾਹਮਣੇ ਦੇਖ ਸਕਦੇ ਹੋ, ਇੱਥੇ ਤੋਂ ਹੀ ਸਟਾਰਟ ਹੁੰਦਾ, ਜਾਣੀ ਕਿ ਜਿੱਥੇ ਟਰੈਕ ਆ ਉਹ, ਆਹ ਜੋ ਬੋਰਡ ਹੈ ਨਾ ਸਾਹਮਣੇ, ਥੱਲੇ ਜਾ ਕੇ ਉਹ ਸਟਾਰਟ ਹੁੰਦਾ ਟਰੈਕ ਇੱਥੋਂ। ਤੇ ਹੁਣ ਗੱਡੀ ਕਰੀਏ ਸਟਾਰਟ, ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਦੇ ਆ, ਜੇ ਤਾਂ ਮੌਸਮ ਸਹੀ ਰਿਹਾ ਗਾਹਾਂ ਫਿਰ ਅੱਗੇ ਕੰਟੀਨਿਊ ਰੱਖਾਂਗੇ, ਨਹੀਂ ਫਿਰ ਵਾਪਸ ਮੁੜਾਂਗੇ ਉੱਥੋਂ। ਲੋ ਜੀ, ਇਸ ਟਾਈਮ ਆਪਾਂ ਆ ਗਏ ardesio ਸ਼ਹਿਰ, ਜੋ ਕਿ ਪਹਾੜਾਂ ਦੇ ਵਿੱਚ ਵਸਿਆ ਹੋਇਆ, ਕਿਉਂਕਿ ਅਸੀਂ ਉੱਪਰ ਹਜੇ ਹੋਰ ਤਾਂ ਜਾਣਾ ਸੀ, ਹੁਣ ਉੱਥੇ ਜਾਣਾ ਨਹੀਂ, ਕੈਂਸਲ, ਸਕਿੱਪ ਕਰ ਲਾਂਗੇ ਇਸ ਵਾਰ, ਕੈਂਸਲ ਕਰਤਾ, ਕਿਉਂਕਿ ਯਾਰ ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੁਹਾਨੂੰ ਸਾਹਮਣੇ ਦਿਖਾਵਾਂ ਤੁਹਾਨੂੰ, ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਹੁਣ ਥੋੜ੍ਹਾ ਬਹੁਤਾ ਸ਼ਹਿਰ ਘੁੰਮਦਾ ਤੁਹਾਨੂੰ ਵੀ ਦਿਖਾਉਣਾ ਨਾਲੇ। ardesio ਸ਼ਹਿਰ ਹੈ, ਜ਼ਿਲ੍ਹਾ ਬੈਰਗਮੋ ਆ, ਸਟੇਟ ਲੋਮਬਾਰਦੀਆ। ਜੇ ਕਦੇ ਕਿਸੇ ਨੇ ਆਉਣਾ ਹੋਇਆ ਪਹਾੜਾਂ ਦੇ ਵਿੱਚ ਤੇ ਇੱਥੇ ਪਿਕਨਿਕ ਵਾਲੀਆਂ ਜਗ੍ਹਾ ਵੀ ਬਣੀਆਂ ਹੋਈਆਂ ਨੇ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ ਇੱਥੇ ਆ ਕੇ। ਬਿਲਕੁਲ ਪਹਾੜਾਂ ਦੇ ਗੱਭੇ ਵਸਿਆ ਹੋਇਆ ਛੋਟਾ ਜਿਹਾ ਸ਼ਹਿਰ ਆ ਇਹ। Switzerland ਦੇ ਕਿਸੇ ਸ਼ਹਿਰ ਦਾ ਭੁਲੇਖਾ ਪਾਉਂਦਾ ਇਹ ਸ਼ਹਿਰ। ਤੇ ਥੋੜ੍ਹਾ ਜਿਹਾ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਇਹਦੇ ਵੀ ਇਹ ਸ਼ਹਿਰ ਦੇ ਵਿੱਚ ਹੋਰ ਕੀ ਕੁਝ ਆ। ਇੱਧਰਲੀ ਸਾਈਡ ਮਤਲਬ ਚਿਮੀਤੇਰੋ ਵਗੈਰਾ, ਲੋਕ ਉੱਧਰੋਂ ਆ ਰਹੇ ਨੇ ਤੇ ਫੈਮਿਲੀ ਆਪਣੀ ਗੱਡੀ ਦੇ ਵਿੱਚੇ ਬੈਠੀ ਹੈ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤੇ ਫਿਰ ਇੰਨੀ ਛਤਰੀ ਇੱਕੋ ਸੀ ਸਾਡੇ ਕੋਲ, ਛਤਰੀਆਂ ਵੀ ਨਹੀਂ ਹੈਗੀਆਂ, ਨਾ ਰੇਨਿੰਗ ਕੋਟ ਆ ਸਾਡੇ ਕੋਲ, ਇਸ ਕਰਕੇ ਉਹ ਵਿੱਚੇ ਬੈਠਣਗੇ ਤੇ ਆਪਾਂ ਚੱਲਦੇ ਹਾਂ। ਤੇ ਆਹ ਸਾਹਮਣੇ ardesio ਸ਼ਹਿਰ ਦੀ ਚਰਚ ਆ ਗਈ ਆ। ਇੱਕ ਗੱਲ ਆ ਯਾਰ, ਜਿੰਨੇ ਵੀ ਨਾ ਪਹਾੜਾਂ 'ਚ ਸ਼ਹਿਰ ਬਣੇ ਹੋਏ ਆ, ਉਹ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ। ਐਂ ਲੱਗਦਾ ਜਿੱਦਾਂ ਵੀ ਆਪਾਂ ਕਿਸੇ ਸਵਰਗ ਦੇ ਵਿੱਚ ਆ ਗਏ ਹੁੰਦੇ ਆ, ਕਿਉਂਕਿ ਸਾਫ਼ ਸੁਥਰੇ ਇੰਨੇ ਹੁੰਦੇ ਆ, ਪਾਪੂਲੇਸ਼ਨ ਬਹੁਤ ਘੱਟ ਹੁੰਦੀ ਆ, 1000 2000 ਬੰਦਾ ਰਹਿੰਦਾ ਹੁੰਦਾ ਤਕਰੀਬਨ। ਇਸ ਕਰਕੇ ਸਾਫ਼ ਸੁਥਰੇ ਬਹੁਤ, ਸਫਾਈ ਬਹੁਤ ਹੁੰਦੀ ਆ। ਮੈਂ ਇਕੱਲਾ ਨਹੀਂ ਇੱਥੇ ਘੁੰਮਣ ਆਇਆ ਵਾ, ਘੁੰਮਣ ਤਾਂ ਯਾਨੀ ਕਿ ਬਹੁਤ ਜ਼ਿਆਦਾ ਲੋਕ ਆਏ ਵੇ ਇੱਥੇ। ਹੁਣ ਬਾਰਿਸ਼ ਹੋਣ ਲੱਗ ਗਈ, ਸਾਰੇ ਕਿਤੇ ਨਾ ਕਿਤੇ ਲੁਕ ਕੇ ਵੜ ਗਏ।
ਤੇ ਤਾਂ ਤਾਂ ਬਾਰਿਸ਼ ਬਹੁਤ ਜ਼ਿਆਦਾ ਯਾਰ। ਜਦੋਂ ਮੈਂ ਘਰ ਤੋਂ ਤੁਰਿਆ ਸੀ, ਮੌਸਮ ਦੇਖ ਕੇ ਤੁਰਿਆ ਸੀ, ਉਦੋਂ ਦਿਖਾਉਂਦਾ ਸੀ ਵੀ ਮੌਸਮ ਬਿਲਕੁਲ ਸਾਫ਼ ਹੈ 6:30, 7 ਵਜੇ ਤੱਕ। 6:30, 7 ਵਜੇ ਤੋਂ ਬਾਅਦ ਬਾਰਿਸ਼ ਦੱਸੀ ਹੋਈ ਸੀ। ਲੋ, ਆਹ ਪਾਰਟੀ ਹੋ ਗਈ, ਛਤਰੀ ਮੁੜ ਗਈ ਆਪਣੀ। ਹੋ ਗਈ ਠੀਕ, ਹੋ ਗਈ, ਹੋ ਗਈ। ਕਿਉਂਕਿ ਜਦੋਂ ਆਪਾਂ ਹਵਾ ਦੇ ਆਪੋਜ਼ਿਟ ਚੱਲਦੇ ਆ ਨਾ, ਤੇ ਛਤਰੀ ਪਿੱਛੇ ਨੂੰ ਜ਼ੋਰ ਮਾਰਦੀ ਆ। ਲੋ ਜੀ, ਇਹ ardesio ਸ਼ਹਿਰ ਦੀ ਇੱਕ ਯਾਦਗਾਰ ਬਣਾਈ ਹੋਈ ਆ। ਕਿੰਨੀ ਘੈਂਟ ਲੱਗਦੀ ਪੇਂਟਿੰਗ, ਕਿੰਨੀ ਸੋਹਣੀ ਆ ਦੇਖੋ। ਤੇ ਆਹ ਵਾਲੀ ਚਰਚ ਹੈ ਨਾ ਜਿਹੜੀ, ਉਹ ਸਾਹਮਣੇ ਆ, ਉਹ ਦਿਖਾਉਂਦਾ ਮੈਂ। ਉਹ ਦੇਖ ਰਹੇ ਨਾ, ਉਹ ਦੇਖੋ। ਆਹ ਚਰਚ ਦੇ ਬੈਕ ਸਾਈਡ ਤੋਂ ਵਿਊ ਆਉਂਦਾ ਉਹਦਾ। ਤੇ ਆਹ ਵਾਲਾ ਸ਼ਹਿਰ ਆ ardesio। ਤੁਸੀਂ ਜਦੋਂ ਫ੍ਰੀ ਹੋਇਆ ਕਦੇ ਟਾਈਮ ਤੁਹਾਡੇ ਕੋਲ, ਤੁਸੀਂ ਜ਼ਰੂਰ ਆ ਕੇ ਜਾਇਓ ਇੱਥੇ, ਤੁਹਾਨੂੰ ਵਧੀਆ ਲੱਗੂਗਾ। ਗੱਡੀਆਂ ਹਜੇ ਵੀ ਆਈ ਜਾਂਦੀਆਂ ਉੱਦਾਂ ਬਾਈ। ਹਵਾ ਪਾਣੀ ਉਹ ਬਹੁਤ ਸਾਫ਼ ਆ ਉਰੇ ਦਾ ਯਾਰ। ਇੰਨੀ ਕੁ ਜ਼ਿਆਦਾ ਨੈਚੁਰਲ ਹਵਾ, ਇੰਨੀ ਸਾਫ਼ ਸੁਥਰੀ ਹਵਾ ਨਾ, ਮੈਂ ਕਹਿੰਦਾ ਬੰਦਾ ਅੱਧਾ ਠੀਕ ਹੋ ਜਾਂਦਾ ਇਹਨਾਂ ਪਹਾੜਾਂ ਦੇ ਵਿੱਚ ਆ ਕੇ ਮੇਰੇ ਹਿਸਾਬ ਨਾਲ ਤਾਂ। ਇੰਨਾ ਜ਼ਿਆਦਾ ਸਾਫ਼ ਆਕਸੀਜਨ ਇੱਥੇ, ਕੋਈ ਫੈਕਟਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜ਼ਿਆਦਾਤਰ ਨਾ ਲੋਕ ਇੱਥੇ, ਇੱਕ ਤੁਹਾਨੂੰ ਹੋਰ ਦੱਸ ਦੇਵਾਂ, ਇਹ ਓਲਡ ਏਜ ਬੰਦੇ ਰਹਿੰਦੇ ਨੇ ਜ਼ਿਆਦਾ, 60 ਪਲੱਸ ਜ਼ਿਆਦਾ ਰਹਿੰਦੇ ਨੇ ਇੱਧਰ ਇਹਨਾਂ ਪਹਾੜਾਂ ਦੇ ਵਿੱਚ ਆ ਕੇ, ਕਿਉਂਕਿ ਯੰਗ ਬਹੁਤ ਘੱਟ ਰਹੇ ਨੇ ਇੱਧਰ। ਛੋਟ ਛੋਟੀਆਂ ਮਾਰਕੀਟਾਂ ਬਣੀਆਂ ਹੋਈਆਂ ਨੇ, ਜੇ ਕੋਈ ਇੱਥੇ ਘੁੰਮਣ ਆਇਆ ਸਾਈਡ, ਬਹੁਤ ਜ਼ਿਆਦਾ ਲੋਕੇਸ਼ਨ ਹੈ ਇੱਧਰ ਘੁੰਮਣ ਨੂੰ। ਇਹੀ ਇਕੱਲਾ ਸ਼ਹਿਰ ਨਹੀਂ, ਅੱਗੇ ਵੀ ਹੈਗੇ ਆ। ਉਹ ਹੁਣ ਅਸੀਂ ਛੱਡ ਤੇ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਯਾਰ। ਦੇਖ ਰਹੇ ਹੋ ਤੁਸੀਂ ਮਿੰਨੀ ਸਟੋਰ ਆ ਇਹ, ਤੇ ਇੱਥੇ ਖਾਣ ਪੀਣ ਦਾ ਸਮਾਨ ਮਿਲ ਸਕਦਾ। ਨਹੀਂ ਤਾਂ ਜੋ ਪਹਾੜਾਂ ਤੇ ਜਾਂਦੇ ਨਾ ਉੱਪਰੋਂ ਯਾਰ, ਵਿਊ ਬਹੁਤ ਸੋਹਣਾ ਆਉਂਦਾ ਥੱਲੇ ਸਾਰੇ ਸ਼ਹਿਰਾਂ ਦਾ। ਪਰ ਹੁਣ ਹਾਂ। ਲੋ ਜੀ, ਇੱਥੇ ਆ ਕੇ ਰੋਡ ਖਤਮ ਹੋ ਜਾਂਦਾ। ਆਹ ਦੇਖੋ, ਇੱਥੇ ਅੱਗੇ ਗਾਹਾਂ ਦੂਆ ਪੱਥਰਾਂ ਵਾਲਾ, ਇੱਟਾਂ ਵਾਲਾ ਰੋਡ ਆ ਜਾਂਦਾ ਆ। ਇਹ ਰੋਡ ਤਾਂ ਬਣਾਏ ਜਾਂਦੇ ਆ ਕਿਉਂਕਿ ਇਹਨਾਂ ਦੀ ਰਿਪੇਅਰ ਥੋੜ੍ਹੀ ਜਿਹੀ ਘੱਟ ਹੁੰਦੀ ਆ, ਟੁੱਟਦੇ ਘੱਟ ਆ, ਰਿਪੇਅਰ ਘੱਟ ਇਹਨਾਂ ਦੀ। ਹਵਾ ਬਹੁਤ। ਇਕੱਲਾ ਹੀ ਟੀ-ਸ਼ਰਟ 'ਚ ਫਿਰਦਾ ਇੱਥੇ, ਬਾਕੀ ਸਾਰਿਆਂ ਨੇ ਜਾਕੇ ਪਾਏ ਹੋਏ ਆ, ਫੈਲਪੇ ਪਾਏ ਹੋਏ ਨੇ। ਮੈਂ ਇਕੱਲਾ ਹੀ ਘੁੰਮ ਰਿਹਾ ਇੱਥੇ ਟੀ-ਸ਼ਰਟ 'ਚ। ਇੰਨੀ ਕੁ ਜ਼ਿਆਦਾ ਠੰਡ ਹੋ ਗਈ ਇੱਥੇ ਹੁਣ, ਕਿਉਂਕਿ ਪਹਾੜਾਂ 'ਚ ਤਾਂ ਉੱਦਾਂ ਹੀ ਮੈਨ ਟੈਂਪਰੇਚਰ ਬਾਹਲਾ ਡਾਊਨ ਰਹਿੰਦਾ ਬਾਕੀ ਆਪਣੇ ਸ਼ਹਿਰਾਂ ਨਾਲੋਂ। ਥੋੜ੍ਹੇ ਹੁਣ ਗਲੀਆਂ ਗੁਲੀਆਂ ਦੇਖਦੇ ਇੱਥੇ ਦੀਆਂ। ਇਹ ਸਾਈਡ ਤੋਂ ਵਿਊ ਦੇਖੋ ਯਾਰ, ਕਿੰਨਾ ਸੋਹਣਾ ਆਉਂਦਾ ਹਨਾ, ਕਿੰਨਾ ਪਿਆਰਾ ਸ਼ਹਿਰ ਆ।
ਉੱਧਰਲੀ ਸਾਈਡ ਤਾਂ ਹੁਣ ਧੁੱਪ ਵਗੈਰਾ ਵੀ ਨਿਕਲਣ ਲੱਗ ਗਈ, ਧੁੱਪ ਵੀ ਆ ਗਈ ਉੱਦਾਂ, ਪਰ ਇੱਧਰ ਮੌਸਮ ਜ਼ਿਆਦਾ ਖਰਾਬ ਆ ਹਜੇ। ਪਹਾੜਾਂ ਤੇ ਬਰਫ਼ ਪਈ ਆ ਹਜੇ ਥੋੜ੍ਹੀ ਥੋੜ੍ਹੀ ਬਾਈ। ਬਹੁਤ ਹੀ ਛੋਟਾ ਜਿਹਾ ਸ਼ਹਿਰ ਆ, ਬਹੁਤ ਜਾਣੀ ਕਿ ਤੰਗ ਜਿਹਾ ਸ਼ਹਿਰ ਆ, ਛੋਟੀ ਛੋਟੀਆਂ ਜਿਹੀਆਂ ਗਲੀਆਂ ਨੇ, ਕਿਉਂਕਿ ਪਹਾੜਾਂ 'ਚ ਤਕਰੀਬਨ ਇੱਦਾਂ ਦੇ ਘਰ ਹੁੰਦੇ ਨੇ। ਆਹ ਦੇਖੋ, ਆਹ ਵੀ ਗਲੀ ਜਾਂਦੀ ਇੱਧਰ ਨੂੰ, ਇੱਕ ਆਹ ਜਾਂਦੀ ਇੱਧਰ ਨੂੰ ਤੇ ਇੱਕ ਆਹ ਜਾਂਦੀ ਇੱਧਰ ਨੂੰ। ਵਧੀਆ ਲੱਗਦਾ, ਪਰ ਬੰਦਾ ਇੱਥੇ ਕੋਈ ਨਹੀਂ ਦੇਖਣ ਨੂੰ ਮਿਲਦਾ। ਮੀਂਹ 'ਚ ਕਿਹਨੇ ਨਿਕਲਣਾ ਬਾਹਰ। ਹੁਣ ਆਪਾਂ ਦੂਜੀ ਸਾਈਡ ਦੇਖਦੇ ਜਾ ਕੇ, ਹੋਰ ਸਾਈਡ। ਜਦੋਂ ਘਰ ਤੋਂ ਤੁਰਿਆ ਸੀ ਨਾ, ਇੰਨਾ ਵਧੀਆ ਮੌਸਮ ਸੀ, ਇੰਨੀ ਸੋਹਣੀ ਧੁੱਪ ਨਿਕਲੀ ਹੋਈ ਸੀ। ਜਦੋਂ ਇੱਥੇ ਆਇਆ ਨਾ, ਸਾਰਾ ਮੌਸਮ ਨੇ ਟੂਰ ਖਰਾਬ ਕਰਤਾ ਅੱਜ ਦਾ ਆਪਣਾ। ਚਲੋ ਫੇਰ ਵੀ ਨੈਕਸਟ ਟਾਈਮ ਸਹੀ ਯਾਰ, ਅਗਲੀ ਵਾਰ ਆਉਂਗੇ ਨਾ, ਐਨ ਵੈਦਰ ਵੂਦਰ ਦੇਖ ਕੇ, ਐਨ ਰੇਨਿੰਗ ਕੋਟ ਵਗੈਰਾ ਲੈ ਕੇ, ਸਾਰਾ ਕੁਝ ਲੈ ਕੇ ਆਉਂਗੇ। ਜੇ ਮੀਂਹ ਵੀ ਆ ਜਾਵੇ ਨਾ, ਤਾਂ ਵੀ ਘੁੰਮ ਫਿਰ ਕੇ ਜਾਵਾਂਗੇ, ਕਿਉਂਕਿ ਬੰਦਾ ਐਡੀ ਦੂਰ ਆਉਂਦਾ ਤੇ ਮੌਸਮ ਸਾਥ ਨਾ ਦੇਵੇ, ਫਿਰ ਥੋੜ੍ਹਾ ਜਿਹਾ ਨਿਰਾਸ਼ਤਾ ਤਾਂ ਹੁੰਦੀ ਉਹ ਥੋੜ੍ਹੀ ਜਿਹੀ ਨਾ, ਗੁੱਸਾ ਜਿਹਾ ਤਾਂ ਆਉਂਦਾ ਥੋੜ੍ਹਾ ਜਿਹਾ। ਲੋ ਜੀ, ਇੰਨੀ ਕੁ ਜ਼ਿਆਦਾ ਤੇਜ਼ ਹਵਾ ਚੱਲਦੀ ਹੈ, ਛਤਰੀ ਵੀ ਟੁੱਟ ਗਈ ਮੇਰੀ। ਚਲੋ, ਵਾਧੇ ਘਾਟੇ ਚੱਲਦੇ ਰਹਿੰਦੇ ਆ। ਬਹੁਤ ਪੁਰਾਣੇ ਪੁਰਾਣੇ ਘਰ ਨੇ ਬਾਈ, ਜਿਨ੍ਹਾਂ ਵਿੱਚ ਹਜੇ ਵੀ ਲੋਕ ਰਹਿੰਦੇ ਇੱਥੇ। ਦੇਖੋ ਕਿੰਨਾ ਪੁਰਾਣਾ ਘਰ ਹੋਣਾ ਆਹ। ਤੇ ਬਾਰ ਵਗੈਰਾ ਬੜੀਆਂ ਸੋਹਣੀਆਂ ਬਣਾਈਆਂ ਵੇ ਇੱਧਰ ਯਾਰ। ਇੱਕ ਗੱਲ ਆ, ਇਹ ਜਮਾਂ ਹੀ ਤੰਗ ਤੰਗ ਜਿਹੀਆਂ ਗਲੀਆਂ ਹਨ ਬਿਲਕੁਲ, ਕਿਉਂਕਿ Italy ਜਿੰਨਾ ਵੀ ਹੈ ਨਾ, ਬਹੁਤ ਜ਼ਿਆਦਾ ਪੁਰਾਣਾ ਹੈ। ਹੌਲੀ ਭਾਈ, ਹੌਲੀ। ਜੇ ਕਿਸੇ ਨੂੰ ਬਾਈ ਥੱਲੇ ਬੈਰਗਮੋ ਸਾਈਡ ਕਿਰਾਏ ਤੇ ਘਰ ਨਹੀਂ ਮਿਲਦਾ ਨਾ, ਤੇ ਇੱਧਰ ਪਹਾੜਾਂ ਵੱਲ ਨੂੰ ਆ ਜਾਓ, ਵਾਧੂ ਕਿਰਾਏ ਤੇ ਘਰ ਮਿਲ ਜਾਣਗੇ ਤੁਹਾਨੂੰ। ਥਾਂ ਥਾਂ ਤੇ ਲਾਇਆ ਵਾ, affitto vendersi, affitto vendersi। ਇਹ ਤਾਂ ਐਂ ਲੱਗਦਾ ਜਿੱਕਣਾ ਮੈਂ ਕਿਸੇ ਪੰਜਾਬ ਦੇ ਪਿੰਡ ਦੀ ਕੋਈ ਗਲੀ 'ਚ ਘੁੰਮ ਰਿਹਾ ਹੋਵਾਂ। ਮੇਰੀ ਆਵਾਜ਼ ਇੰਨੀ ਕੁ ਜ਼ਿਆਦਾ ਗੂੰਜ ਰਹੀ ਹੈ ਇੱਥੇ ਨਾ, ਮੈਨੂੰ ਆਪ ਨੂੰ ਹੀ ਸੁਣਾਈ ਦੇਈ ਜਾਂਦੀ ਆ। ਦੇਖੋ ਕਿੰਨੇ ਛੋਟੇ ਛੋਟੇ ਜਿਹੇ ਨਾ ਉਹ। ਲੈ, ਇਹ ਗਲੀ 'ਚ ਨੂੰ ਮੈਂ ਨਾ ਇੱਕ ਬੰਦਾ ਮਸੀਂ ਲੰਘੂਗਾ। ਬਿਲਕੁਲ ਪਹਾੜ ਦੇ ਥੱਲੇ ਵਸਿਆ ਹੋਇਆ। ਪਹਾੜ ਦੇਖੋ ਬਿਲਕੁਲ ਉੱਪਰ ਹੈ ਇਹਦੇ। ਯਾਨੀ ਕਿ ਬਾਰਿਸ਼ ਬਹੁਤ ਜ਼ਿਆਦਾ ਪੈ ਲਈ ਇੱਥੇ ਬਾਈ ਇੱਕਦਮ। ਦੇਖੋ ਬੱਦਲ ਕਿਵੇਂ ਘੋਰ ਰਿਹਾ। ਮੌਸਮ ਕਿਉਂਕਿ ਹੁਣ ਗਾਹਾਂ ਗਾਹਾਂ ਨਾ ਜ਼ਿਆਦਾ ਖਰਾਬ ਹੈ, ਦੱਸਿਆ ਵਾ 6:30, 7 ਵਜੇ ਤਾਂ ਇਹ ਤੋਂ ਵੀ ਜ਼ਿਆਦਾ ਖਰਾਬ ਹੈ। ਵਧੀਆ ਹੋਇਆ ਮੈਂ ਬੱਚਿਆਂ ਨੂੰ ਗੱਡੀ ਛੱਡ ਆਇਆ, ਕਿਉਂਕਿ ਨਹੀਂ ਤਾਂ ਉਹਨਾਂ ਨੇ ਭਿੱਜ ਜਾਣਾ ਸੀ ਸਾਰੇ।
ਵਾਓ, ਆ ਵਿੱਚ ਜਾ ਕੇ ਯਾਰ ਖੁੱਲ੍ਹੀ ਜਿਹੀ ਥਾਂ ਫੇਰ ਮਿਲ ਗਈ। ਹਾਂ, ਬਾਕੀ ਯਾਰ Switzerland ਦੇ ਨਾ ਕਿਸੇ ਛੋਟੇ ਜਿਹੇ ਸ਼ਹਿਰ ਦਾ ਭੁਲੇਖਾ ਪਾਉਂਦਾ, ਜਿਹੜਾ ਗ੍ਰੀਨ ਵਰਲਡ ਹੋਇਆ, ਉੱਥੇ ਦਾ ਵੀ ਟੂਰ ਅਸੀਂ ਸਿਲੈਕਟ ਕਰਿਆ ਹੋਇਆ ਅਗਸਤ ਵਿੱਚ। Switzerland ਸਾਰਾ, ਸਾਰਾ, ਸਾਰਾ ਅਗਸਤ ਆ ਜਿੰਨਾ ਵੀ ਆ, ਸਾਰਾ Switzerland ਲਾਉਣਾ ਐਤਕੀ। ਉੱਥੇ ਤੋਂ ਵੀ ਤੁਹਾਨੂੰ ਵਲੌਗ ਜ਼ਰੂਰ ਦਿਖਾਵਾਂਗੇ। ਬਸ ਬਈ ਇੱਥੇ ਆ ਕੇ ਨਾ ਇਹ ਸ਼ਹਿਰ ਮੁੱਕ ਜਾਂਦਾ ਤੇ ਇਹ ਤੋਂ ਬਾਅਦ ਗਾਹਾਂ ਪਹਾੜ ਸ਼ੁਰੂ ਹੋ ਜਾਂਦੇ ਆ। ਉੱਦਾਂ ਜਾਂਦਾ ਰਸਤਾ ਪਹਾੜਾਂ 'ਚ ਨੂੰ ਵੀ ਆ, ਪਰ ਹੁਣ ਆਪਾਂ ਨੇ ਜਾਣਾ, ਸਕਿੱਪ ਕਰਨ ਲੱਗਾ ਇਸ ਵਾਰ ਮੈਂ, ਨੈਕਸਟ ਵਾਰ ਦੇਖਾਂਗੇ। ਤੁਹਾਨੂੰ ਇੱਥੋਂ ਦਾ ਘੰਟਾ ਘਰ ਦਿਖਾਵਾਂ ਨਾ, ਕਿੰਨਾ ਸੋਹਣਾ ਬਣਾਇਆ ਵਾ, ਦੇਖੋ। ਵਾਓ ਯਾਰ, ਐਂ ਲੱਗਦਾ ਜਿਕਣਾ ਬੱਦਲਾਂ ਦੇ ਵਿੱਚੇ ਗਿਆ ਵਾ ਹੁੰਦਾ। ਕਿੰਨਾ ਸੋਹਣਾ ਲੱਗਦਾ ਬਾਈ। ਓ ਮਾਈ ਗੌਡ। ਉੱਦਾਂ ਯਾਰ ਛੋਟਾ ਜਿਹਾ ਪਿੰਡ ਆ, ਪਰ ਕਿੰਨਾ ਸੋਹਣਾ ਲੱਗ ਰਿਹਾ ਯਾਰ। ਇਹ ਤੁਸੀਂ ਫੀਲ ਨਾ ਜਦੋਂ ਉਰੇ ਆਉਂਗੇ ਉਦੋਂ ਹੀ ਕਰ ਸਕਦੇ ਆ। ਓਹੋ, ਇਹਨਾਂ ਨੇ ਨਵਾਂ ਬਣਾਇਆ ਲੱਗਦਾ ਮੈਨੂੰ ਆਹ, ਕਿਉਂਕਿ ਇੰਨਾ ਪੁਰਾਣਾ ਨਹੀਂ ਲੱਗ ਰਿਹਾ। ਮੈਂ ਤਾਂ ਰਸਤਾ ਹੀ ਭੁੱਲ ਗਿਆ, ਪਤਾ ਨਹੀਂ ਕਿਹੜੀ ਗਲੀ 'ਚ ਨੂੰ ਆਇਆ ਤਾਂ ਮੈਂ। ਇੱਧਰ ਨੂੰ ਦੇਖਦਾ ਜਾ ਕੇ। ਪੈਂਦੀ ਆ ਬਾਰਿਸ਼ ਯਾਰ ਉੱਦਾਂ ਥੋੜ੍ਹੀ ਥੋੜ੍ਹੀ ਹਜੇ। ਤੇ ਵਿਊ ਦੇਖੋ ਮੇਰੇ ਪਿੱਛੇ ਦਾ ਕਿੰਨਾ ਸੋਹਣਾ ਆਉਂਦਾ। ਵਾਓ, ਕਿੰਨੀ ਸੋਹਣੀ ਪੇਂਟਿੰਗ ਬਣਾਈ ਹੋਈ ਆ ਇੱਥੇ ਦੇ ਇਤਿਹਾਸ ਨੂੰ ਦਰਸਾਉਂਦੀ ਹੋਈ ਇਹ। ਓ ਮਾਈ ਗੌਡ ਯਾਰ, ਸੁੰਨਾ ਪਿਆ ਸ਼ਹਿਰ, ਕੋਈ ਬੰਦਾ ਨਹੀਂ ਦਿਖਦਾ ਵਿੱਚ। ਥੱਲੇ ਤਾਂ ਹਜੇ ਰੌਣਕ ਮੇਲਾ ਹੈਗਾ ਸੀ, ਇੱਧਰ ਆ ਕੇ ਤਾਂ ਬਿਲਕੁਲ ਹੀ ਨਹੀਂ ਹੈ। ਮਾਈ ਗੌਡ, ਐਕਸੀਲੈਂਟ ਯਾਰ। ਇੱਧਰ ਨੂੰ ਜਾ ਕੇ ਦੇਖਦਾ ਜੇ ਥੱਲੇ ਮਿਲ ਜਾਵੇ ਜਾ ਕੇ। ਆਹ ਗਲੀ ਚੋਂ ਪਹਾੜ ਦਾ ਵਿਊ ਦੇਖੋ ਸਾਹਮਣੇ। ਗਲੀਆਂ ਵੀ ਐਨ ਸਹੀ ਟਿਕਾਣੇ ਤੇ ਕੱਢੀਆਂ ਹੋਈਆਂ, ਜਿੱਥੋਂ ਐਨ ਵਿਊ ਬਹੁਤ ਸੋਹਣਾ ਆਉਂਦਾ ਹੋਵੇ। ਦੇਖੋ, ਹਾਂ, ਇੱਧਰੋਂ ਲੰਘ ਕੇ ਗਿਆ ਸੀ ਪਹਿਲਾਂ ਮੈਂ। ਸਹੀ ਆ ਗਿਆ, ਸਹੀ ਟਿਕਾਣੇ ਤੇ ਆ ਗਿਆ। ਇਸ ਸ਼ਹਿਰ ਤੋਂ ਨਾ ਜਿਹੜੇ ਕਸਕਾਤੇ ਦੈਲਾ ਸੇਰੀਓ ਆ, ਉਹ ਤਕਰੀਬਨ ਅੱਧੇ ਘੰਟੇ ਦੀ ਵਾਟ ਤੇ ਰਹਿ ਜਾਂਦਾ ਇੱਥੋਂ। ਤੇ ਇੱਥੋਂ ਜਿਹੜਾ ਰਸਤਾ ਅੱਗੇ ਸਾਰਾ ਪਹਾੜੀ ਰਸਤਾ ਸਟਾਰਟ ਹੋ ਜਾਂਦਾ, ਪਰ ਫਿਲਹਾਲ ਉੱਥੇ ਨਾ ਜਾਇਓ, ਤੁਹਾਨੂੰ ਅਵੋਇਡ ਕਰਦਾ ਮੈਂ। ਜੁਲਾਈ ਦੇ ਐਂਡ ਤੇ ਅਗਸਤ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਵਧੀਆ ਲੋਕੇਸ਼ਨ ਮਿਲੂਗੀ, ਕਿਉਂਕਿ ਇਸ ਟਾਈਮ ਉੱਥੇ ਬਰਫ਼ ਵਗੈਰਾ ਤੇ ਮੀਂਹ ਵਗੈਰਾ ਬਹੁਤ ਜ਼ਿਆਦਾ ਹੋਣਾ, ਥੋੜ੍ਹਾ ਰਿਸਕੀ ਇਸ ਟਾਈਮ। ਮਹੀਨੇ ਕੁ ਤੱਕ ਜਾ ਸਕਦੇ ਹਾਂ ਉੱਥੇ ਆਪਾਂ। ਜੇ ਟਾਈਮ ਲੱਗਿਆ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ।
ਮੈਂ ਨਾ ਦੋ ਤਿੰਨ ਜਗ੍ਹਾ ਸਿਲੈਕਟ ਕਰਕੇ ਆਇਆ ਸੀ, ਇੱਕ ਵੱਲ ਸਰਿਆਨੇ, ਇੱਕ ਆ ardesio। ਵੱਲ ਸਰਿਆਨੇ ਤਾਂ ਜਾ ਨਹੀਂ ਹੋਣਾ ਕਿਉਂਕਿ ਜ਼ਿਆਦਾ ਪਹਾੜ ਆ ਉੱਧਰ ਨੂੰ, ਕਿਉਂਕਿ ਉੱਥੇ ਫਿਰ ਟਰੈਕਿੰਗ ਕਰਨੀ ਪੈਣੀ, ਥੋੜ੍ਹਾ ਤੁਰ ਕੇ ਜਾਣਾ ਪੈਂਦਾ ਨਾ। ਹੁਣ ਬਾਰਿਸ਼ ਵਿੱਚ ਉੱਥੇ ਤੁਰਿਆ ਨਹੀਂ ਜਾਣਾ ਹੈਗਾ, ਇਸ ਕਰਕੇ ਉਹ ਸਕਿੱਪ ਕਰੀ ਹੈ ਜਗ੍ਹਾ, ਨਹੀਂ ਤਾਂ ਉੱਥੇ ਜਾਣਾ ਸੀ। ਬਹੁਤ ਸੋਹਣੀ ਲੋਕੇਸ਼ਨ ਆ ਉਹ ਵੀ। ਮੌਸਮ ਯਾਰ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਸ ਤੋਂ ਪਹਿਲਾਂ ਕਿ ਗੋਲੇ ਵਗੈਰਾ ਜਾਂ ਗੜੇ ਵਗੈਰਾ ਆਉਣ, ਆਪਾਂ ਘਰ ਨੂੰ ਵਾਪਸ ਚੱਲੀਏ, ਕਿਉਂਕਿ ਹਨੇਰੀ ਵਗੈਰਾ ਵੀ ਆਉਣ ਲੱਗ ਗਈ ਹੁਣ। ਕਾਫੀ ਲੋਕ ਆਉਂਦੇ ਯਾਰ ਇੱਧਰ ਘੁੰਮਣ, ਟਰੈਕਿੰਗ ਵਾਲੇ ਬਹੁਤ ਆਉਂਦੇ ਆ। ਉੱਪਰ ਆਪਾਂ ਟਰੈਕਿੰਗ ਕਰ ਸਕਦੇ ਆ ਇੱਥੋਂ ਤੁਰ ਕੇ। ਪਰ ਅੱਜ ਯਾਰ ਸਾਰੇ ਦਿਨ ਖਰਾਬ ਹੋ ਗਿਆ, ਮੀਂਹ ਨੇ ਕਰਤਾ। ਚਲੋ, ਜਿੰਨਾ ਕੁ ਵੀ ਤੁਹਾਨੂੰ ਦਿਖਾਇਆ ਨਾ, ਇੰਨਾ ਕੁ ਐਕਸੈਪਟ ਕਰਿਓ। ਬਾਕੀ ਨੈਕਸਟ ਟਾਈਮ ਤੁਹਾਨੂੰ ਐਨ ਵਧੀਆ ਤਰੀਕੇ ਨਾਲ ਦਿਖਾਵਾਂਗੇ। ਦੇਖੋ ਬੱਦਲ ਕਿਵੇਂ ਘੋਰਦਾ। ਇਹ ਦੇਖ ਲਓ, ਛੋਟਾ ਜਿਹਾ ਪਿੰਡ ਆ ਇਹ, ਇੱਥੇ ਵਿੱਚ ਹੌਸਪੀਟਲ ਵੀ ਹੈ, ਸਕੂਲ ਵੀ ਹੈ। ਇਹੋ ਜਿਹੀ ਕਿਹੜੀ ਫੈਸਿਲਿਟੀ ਹੈ ਜਿਹੜੀ ਨਹੀਂ ਹੈਗੀ? ਇੱਧਰਲੀ ਸਾਈਡ ਹੌਸਪੀਟਲ ਹੈ, ਫਾਰਮੇਸੀ ਵੀ ਹੈ, ਸਾਰਾ ਕੁਝ ਹੈ, ਦੇਖ ਲਓ। ਇਹ ਤੋਂ ਸਾਹਮਣੇ ਯਾਰ ਉਹ ਘਰ ਦੇਖੋ, ਪਹਾੜਾਂ ਦੇ ਵਿੱਚ ਬਣੇ ਹੋਏ, ਕਿੰਨੇ ਸੋਹਣੇ ਲੱਗਦੇ ਆ। ਜੇ ਅੱਜ ਮੌਸਮ ਸਾਥ ਦਿੰਦਾ ਨਾ, ਤੁਹਾਨੂੰ ਸਾਰਾ ਘੁਮਾਉਣਾ ਸੀ ਉਹ ਸਾਰੀ ਚੀਜ਼ਾਂ। ਚਲੋ ਜਿੰਨਾ ਕੁ ਦਿਖਾ ਹੁੰਦਾ ਦਿਖਾਉਣਾ, ਦੇਖੋ। ਜਦੋਂ ਇੱਥੇ ਆਇਆ ਸੀ ਨਾ, ਸਾਰੀ ਪਾਰਕਿੰਗ ਆ ਤਕਰੀਬਨ ਭਰੀ ਪਈ ਸੀ, ਫੁੱਲ ਸੀ। ਤੇ ਹੁਣ ਸਭ ਲੋਕ ਭੱਜ ਭੁੱਜ ਗਏ ਮੀਂਹ ਦੇ ਅੱਗੇ। ਮੌਸਮ ਦੇਖੋ ਤਾਂ ਸਹੀ ਯਾਰ ਤੁਸੀਂ। ਲੋ ਜੀ, ਆ ਗਈ ਆਪਣੀ ਗੱਡੀ। ਗੱਡੀ ਪਹਿਲੇ ਛਤਰੀ ਰੱਖ ਦੀ ਯਾਰ। ਭਾਪ ਦੇਖੋ ਕਿੰਨੀ ਜੰਮ ਗਈ ਗੱਡੀ ਦੇ ਉੱਤੇ ਯਾਰ, ਸਾਰੇ ਸ਼ੀਸ਼ੇ ਜੰਮ ਗਏ। ਕੂਕੂ, ਜ਼ੋਂਬੀ ਬੈਠੇ, ਜ਼ੋਂਬੀ ਮੇਰੇ। ਬਾਕੀ ਉਮੀਦ ਕਰਦੇ ਹਾਂ ਵੀ ਤੁਹਾਨੂੰ ਅੱਜ ਦਾ ਵਲੌਗ ਇਹ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਨਾਲ ਇਦਾਂ ਹੋ ਜਾਂਦਾ ਵੀ ਥੋੜ੍ਹਾ ਜਿਹਾ ਹੌਸਲਾ ਜਿਹਾ ਮਿਲ ਜਾਂਦਾ ਇੱਕ ਵਾਰ ਵਲੌਗਰ ਨੂੰ, ਹੋਰ ਕੋਈ ਬੜੀ ਗੱਲ ਨਹੀਂ ਹੁੰਦੀ। ਤੇ ਬਾਕੀ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੇਂ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।